ਲਾਡੀ ਭਾਗ 3। ਹੁਣ ਲਾਡੀ ਦਾ ਸਾਰਾ ਪਰਿਵਾਰ ਸੋਚਾਂ ਵਿੱਚ ਪਿਆ ਹੁੰਦਾ ਹੈ ਕਿ ਕੀ ਕਰੀਏ। ਹੁਣ ਤੇ ਵਿਆਹ ਦੇ ਕਾਰਡ ਵੀ ਵੰਡੇ ਗਏ ਤੇ ਵਿਆਹ ਦੇ ਵਿੱਚ ਵੀ ਹਫ਼ਤਾ ਹੀ ਪਿਆ ਸੀ। ਉਹ ਵਿਚੋਲੇ ਨਾਲ ਸਾਰੀ ਗੱਲ ਕਰਦੇ ਹਨ। ਵਿਚੋਲਾ ਕਹਿੰਦਾ ਕਿ ਐਦਾਂ ਦੀ ਕੋਈ ਗੱਲ ਨਹੀਂ, ਮੁੰਡਾ ਕੋਈ ਨਸ਼ੇ ਨਹੀਂ ਕਰਦਾ। ਇਹ ਜ਼ਰੂਰ ਕਿਸੇ ਲੱਗਦੀ ਵਾਲੇ ਨੇ ਭਾਨੀ ਮਾਰੀ ਹੈ ਰਿਸ਼ਤਾ ਤੋੜਨ ਲਈ। ਪਰ ਹੁਣ ਲਾਡੀ ਦੇ ਬਾਪ ਨੂੰ ਕਿਸੇ ਤੇ ਵੀ ਯਕੀਨ ਨਹੀਂ ਸੀ ਆ ਰਿਹਾ। ਉਹਦੇ ਦਿਲ ਵਿੱਚ ਵਹਿਮ ਪੈ ਗਿਆ ਸੀ। ਉਹਦਾ ਰੋਟੀ ਪਾਣੀ ਨੂੰ ਮਨ ਨਾ ਮੰਨਦਾ, ਹਰ ਵੇਲੇ ਸਿਰ ਫੜ ਕੇ ਬੈਠਾ ਰਹਿੰਦਾ। ਘਰਦਿਆਂ ਨੂੰ ਫਿਕਰ ਹੋ ਗਈ ਸੀ ਕਿ ਕਿਤੇ ਲਾਡੀ ਦੇ ਬਾਪੂ ਨੂੰ ਕੁਝ ਨਾ ਹੋ ਜਾਵੇ। ਲਾਡੀ ਦੀ ਮਾਂ ਰੂਪ ਨਾਲ ਲਾਡੀ ਦੀ ਵੱਡੀ ਭੂਆ ਦੇ ਘਰ ਜਾਂਦੀ ਹੈ ਤੇ ਸਾਰੀ ਗੱਲ ਦੱਸਦੀ ਹੈ। ਲਾਡੀ ਦੇ ਵੱਡੇ ਫੁੱਫੜ ਨਾਲ ਬਹੁਤ ਪਿਆਰ ਸੀ ਲਾਡੀ ਦੇ ਬਾਪ ਦਾ। ਲਾਡੀ ਦੇ ਭੂਆ ਫੁੱਫੜ ਆਉਂਦੇ ਹਨ ਤੇ ਲਾਡੀ ਦਾ ਫੁੱਫੜ ਆਪਣੇ ਕਿਸੇ ਰਿਸ਼ਤੇਦਾਰ ਤੋਂ ਪੁੱਛ-ਗਿੱਛ ਕਰਨ ਜਾਂਦਾ ਹੈ, ਜਿਹੜਾ ਸੁੱਖੇ ਦੇ ਪਿੰਡ ਦਾ ਹੀ ਹੁੰਦਾ ਹੈ। ਉਹ ਦੱਸਦੇ ਹਨ ਕਿ ਪਿੰਡ ਵਿੱਚ ਤੇ ਮੁੰਡੇ ਦੀ ਕੋਈ ਗੱਲ ਨਹੀਂ ਸੁਣੀ ਕਿ ਕੋਈ ਨਸ਼ਾ ਕਰਦਾ ਹੈ। ਮੁੰਡੇ ਨੂੰ ਦੇਖ ਕੇ ਵੀ ਨਹੀਂ ਲੱਗਦਾ ਐਦਾਂ ਦੀ ਵੀ ਕੋਈ ਗੱਲ ਹੋਵੇ। ਉਸਦਾ ਫੁੱਫੜ ਘਰ ਆ ਕੇ ਸਾਰੀ ਗੱਲ ਕਰਦਾ ਹੈ ਤੇ ਸਾਰੇ ਸਲਾਹ ਬਣਾਉਂਦੇ ਹਨ ਕਿ ਹੁਣ ਵਿਆਹ ਮਿੱਥੇ ਦਿਨ ਹੀ ਕਰ ਦੇਣਾ ਹੈ। ਹੁਣ ਵਿਆਹ ਦਾ ਦਿਨ ਆ ਗਿਆ ਸੀ। ਲਾਡੀ ਦੇ ਬਾਪ ਨੂੰ ਕੋਈ ਖਾਸ ਚਾਅ ਨਹੀਂ ਸੀ ਵਿਆਹ ਦਾ। ਉਸਦੇ ਦਿਲ ਵਿੱਚ ਡਰ ਸੀ ਕਿ ਮੈਂ ਆਪਣੀ ਧੀ ਨੂੰ ਕਿਸੇ ਗਲਤ ਮੁੰਡੇ ਨਾਲ ਤੇ ਨਹੀਂ ਵਿਆਹੁਣ ਲੱਗਾ। ਨਸ਼ੇ ਤੇ ਹੱਸਦੇ ਵਸਦੇ ਘਰ ਖਰਾਬ ਕਰ ਦਿੰਦੇ ਹਨ। ਬਰਾਤ ਆ ਗਈ ਸੀ। ਹੁਣ ਤੇ ਲਾਡੀ ਦੀ ਕਲਾਸ ਦੀਆਂ ਕੁੜੀਆਂ ਨੇ ਰਿਬਨ ਕਟਵਾਇਆ ਤੇ ਆਖਿਰ ਲਾਡੀ ਵਿਦਾ ਹੋਣ ਲੱਗੀ। ਮਾਂ ਬਾਪ ਦੇ ਗਲ ਲੱਗ ਬਹੁਤ ਰੋਈ। ਹੁਣ ਲਾਡੀ ਸਹੁਰੇ ਘਰ ਪਹੁੰਚ ਗਈ ਸੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ। ਸਾਰੇ ਬਹੁਤ ਚਾਅ ਕਰਦੇ ਸੀ ਲਾਡੀ ਦਾ। ਹਰ ਕੋਈ ਲਾਡੀ ਨੂੰ ਦੇਖ ਕੇ ਉਸ ਦੀ ਤਾਰੀਫ ਕਰਦਾ। ਪਰ ਸੁੱਖੇ ਦੀ ਮਾਸੀ, ਜਿਹੜੀ ਕਿ ਸੁਭਾਅ ਦੀ ਬਹੁਤ ਭੈੜੀ ਸੀ, ਉਹ ਕਹਿੰਦੀ ਕਿ ਮੈਂ ਸੁਣਿਆ ਕਿ ਕੁੜੀ ਮੁੰਡਾ ਇਕੱਠੇ ਹੀ ਪੜ੍ਹਦੇ ਸੀ ਇੱਕ ਕਲਾਸ ਵਿੱਚ। ਸੁੱਖੇ ਦੀ ਭੈਣ ਜਿਹੜੀ ਕਨੇਡਾ ਰਹਿੰਦੀ ਸੀ, ਉਹ ਕਹਿੰਦੀ ਕਿ ਸਗੋਂ ਚੰਗਾ ਹੈ ਇਕੱਠੇ ਪੜ੍ਹਦੇ ਸੀ, ਇੱਕ ਦੂਜੇ ਦਾ ਸੁਭਾਅ ਪਤਾ ਲੱਗ ਜਾਂਦਾ। ਮਾਸੀ ਮੂੰਹ ਵੱਟ ਕੇ ਕਹਿੰਦੀ ਕਿ ਕਈਆਂ ਦੇ ਸੁਭਾਅ ਦਿਖਾਉਣ ਨੂੰ ਕੁਝ ਹੋਰ ਹੁੰਦੇ ਹਨ ਤੇ ਅੰਦਰੋਂ ਕੁਛ ਹੋਰ ਹੀ ਹੁੰਦੀਆਂ। ਲਾਡੀ ਨੂੰ ਬਹੁਤ ਬੁਰਾ ਲੱਗਾ ਮਾਸੀ ਦੀ ਗੱਲ ਸੁਣ ਕੇ। ਸੁੱਖੇ ਨੇ ਮਾਸੀ ਨੂੰ ਜਵਾਬ ਦਿੱਤਾ ਕਿ ਲਾਡੀ ਦਾ ਸੁਭਾਅ ਬਹੁਤ ਵਧੀਆ ਹੈ।
ਲਾਡੀ ਨੂੰ ਸੁੱਖੇ ਨੇ ਕਿਹਾ ਕਿ ਤੂੰ ਮਾਸੀ ਦੀ ਗੱਲ ਦਿਲ ਨੂੰ ਨਾ ਲਗਾਈਂ, ਇਹਦਾ ਸੁਭਾਅ ਹੀ ਇੱਦਾਂ ਦਾ ਹੈ, ਲੋਕਾਂ ਦੇ ਘਰ ਪਵਾੜੇ ਪਵਾਉਣ ਵਾਲੀ ਹੈ ਇਹੋ। ਪਰ ਤੂੰ ਫਿਕਰ ਨਾ ਕਰ, ਇਹਦਾ ਪਿੰਡ ਬਹੁਤ ਦੂਰ ਹੈ, ਇਸ ਲਈ ਸਾਡੇ ਘੱਟ ਹੀ ਆਊ। ਫਿਰ ਦੋਨੋਂ ਹੱਸਣ ਲੱਗ ਪੈਂਦੇ ਹਨ। ਸੁੱਖਾ ਲਾਡੀ ਨੂੰ ਉਹੀ ਚੈਨ ਦਿੰਦਾ ਜਿਹੜੀ ਵਿਆਹ ਤੋਂ ਪਹਿਲਾਂ ਬਣਾਈ ਸੀ ਉਹਦੇ ਲਈ। ਕਹਿੰਦਾ, ਜੇਕਰ ਇਜਾਜ਼ਤ ਹੋਵੇ ਤੇ ਪਵਾ ਦੇਵਾਂ ਚੇਨ। ਲਾਡੀ ਨੇ ਹਾਂ ਵਿੱਚ ਸਿਰ ਹਿਲਾਇਆ। ਸੁੱਖੇ ਦੇ ਮਾਂ-ਬਾਪ ਲਾਡੀ ਨੂੰ ਕਹਿੰਦੇ ਕਿ ਤੂੰ ਜਿੰਨੀ ਦੇਰ ਪੜ੍ਹਾਈ ਕਰਨੀ ਚਾਹੇ ਕਰ ਸਕਦੀ ਹੈਂ। ਵਿਆਹ ਨੂੰ ਸਾਲ ਹੋ ਗਿਆ ਸੀ ਤੇ ਲਾਡੀ ਦੇ ਬਾਪੂ ਨੂੰ ਵੀ ਤਸੱਲੀ ਹੋ ਗਈ ਸੀ ਕਿ ਮੁੰਡਾ ਠੀਕ ਹੀ ਹੈ। ਹੁਣ ਲਾਡੀ ਮਾਂ ਬਣਨ ਵਾਲੀ ਸੀ ਤੇ ਆਪਣੇ ਪੇਕੇ ਘਰ ਆ ਗਈ। ਸੁੱਖਾ ਹਰ ਦੂਜੇ ਤੀਜੇ ਦਿਨ ਗੇੜਾ ਮਾਰਦਾ ਰਹਿੰਦਾ, ਕਹਿੰਦਾ ਘਰ ਦਿਲ ਨਹੀਂ ਲੱਗਦਾ ਮੇਰਾ। ਲਾਡੀ ਦੇ ਘਰ ਬੇਟੀ ਹੁੰਦੀ ਹੈ ਜਿਸ ਦਾ ਨਾਮ ਸਿਮਰਨ ਰੱਖਦੇ। ਸੁੱਖੇ ਨੂੰ ਬਹੁਤ ਕਾਹਲੀ ਹੁੰਦੀ ਹੈ ਆਪਣੀ ਬੇਟੀ ਨੂੰ ਘਰ ਲਿਜਾਣ ਦੀ। ਹੁਣ ਲਾਡੀ ਤੇ ਸੁੱਖਾ ਆਪਣੀ ਬੇਟੀ ਨਾਲ ਘਰ ਆ ਜਾਂਦੇ ਹਨ। ਹੁਣ ਸੁੱਖੇ ਦੀ ਭੈਣ ਸੁੱਖੇ ਨੂੰ ਕਨੇਡਾ ਦੀ ਰਾਹਦਾਰੀ ਭੇਜਦੀ ਹੈ ਆਪਣੇ ਬੱਚੇ ਦੇ ਜਨਮ ਦਿਨ ਤੇ ਆਉਣ ਲਈ। ਲਾਡੀ ਕਹਿੰਦੀ ਕਿ ਤੁਸੀਂ ਨਹੀਂ ਜਾਣਾ ਕਿਤੇ। ਸੁੱਖੇ ਦੇ ਮਾਂ-ਬਾਪ ਕਹਿੰਦੇ ਕਿ ਇਹਦੇ ਕੋਲੋਂ ਇੱਥੇ ਖੇਤੀ ਹੋਣੀ ਨਹੀਂ, ਜੇਕਰ ਕਨੇਡਾ ਨਿਕਲ ਜਾਵੇ ਤੇ ਉੱਥੇ ਜਾ ਕੇ ਥੋੜ੍ਹੇ ਸਾਲਾਂ ਵਿੱਚ ਤੁਹਾਨੂੰ ਵੀ ਬੁਲਾ ਲਵੇਗਾ। ਸੁੱਖਾ ਵੀ ਕਨੇਡਾ ਜਾਣ ਨੂੰ ਤਿਆਰ ਹੋ ਜਾਂਦਾ ਹੈ ਤੇ ਕਹਿੰਦਾ, ਜੇਕਰ ਉੱਥੇ ਦਿਲ ਨਾ ਲੱਗਾ ਤੇ ਵਾਪਸ ਆ ਜਾਵਾਂਗਾ। ਸੁੱਖਾ ਆਪਣੇ ਦੋਸਤ ਭਿੰਦੇ ਨੂੰ ਆਪਣੇ ਪਰਿਵਾਰ ਦਾ ਖਿਆਲ ਰੱਖਣ ਨੂੰ ਕਹਿੰਦਾ ਹੈ। ਸੁੱਖਾ ਕਨੇਡਾ ਚਲੇ ਜਾਂਦਾ। ਸਿਮਰਨ ਵੀ ਹੁਣ ਸਾਲ ਦੀ ਹੋ ਗਈ ਹੁੰਦੀ ਹੈ। ਭਿੰਦਾ ਲਾਡੀ ਨੂੰ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਦਾ। ਭਿੰਦੇ ਦੀ ਉਹਨਾਂ ਦੇ ਘਰ ਪਹਿਲਾਂ ਵੀ ਬਹੁਤ ਆਉਣੀ ਜਾਣੀ ਸੀ ਤੇ ਉਹ ਲਾਡੀ ਤੇ ਬੁਰੀ ਨਜ਼ਰ ਰੱਖਦਾ ਸੀ। ਭਿੰਦੇ ਨੂੰ ਬਹੁਤ ਖੁੱਲ੍ਹ ਮਿਲ ਗਈ ਸੀ ਹੁਣ ਉਹ ਲਾਡੀ ਦੇ ਨੇੜੇ ਆਉਣ ਦੀਆਂ ਸਕੀਮਾਂ ਬਣਾਉਂਦਾ ਰਹਿੰਦਾ। ਲਾਡੀ ਨੇ ਪਹਿਲਾਂ ਵੀ ਸੁੱਖੇ ਨੂੰ ਸ਼ਿਕਾਇਤ ਕੀਤੀ ਸੀ ਕਿ ਭਿੰਦੇ ਬਾਰੇ ਉਹਦਾ ਦੇਖਣ ਦਾ ਨਜ਼ਰੀਆ ਠੀਕ ਨਹੀਂ, ਪਰ ਸੁੱਖਾ ਕਹਿੰਦਾ ਕਿ ਐਦਾਂ ਦੀ ਗੱਲ ਨਹੀਂ ਹੈ, ਉਹ ਤੇ ਭਿੰਦਾ ਬਚਪਨ ਦੇ ਦੋਸਤ ਹਨ, ਤੈਨੂੰ ਐਵੇਂ ਹੀ ਲੱਗਾ ਹੋਣਾ। ਪਰ ਲਾਡੀ ਠੀਕ ਕਹਿੰਦੀ ਸੀ। ਭਿੰਦਾ ਆਉਂਦਾ ਹੈ ਤੇ ਸੁੱਖੇ ਦੇ ਬਾਪੂ ਨੂੰ ਕਹਿੰਦਾ ਹੈ ਕਿ ਜੇਕਰ ਕੋਈ ਕੰਮ ਹੈ ਤਾਂ ਦੱਸੋ। ਸਿਮਰਨ ਨੂੰ ਬੁਖਾਰ ਸੀ ਤੇ ਉਸ ਨੂੰ ਡਾਕਟਰ ਦੇ ਲੈ ਕੇ ਜਾਣਾ ਸੀ। ਸੁੱਖੇ ਦਾ ਬਾਪੂ ਭਿੰਦੇ ਨੂੰ ਕਹਿੰਦਾ ਕਿ ਲਾਡੀ ਤੇ ਸਿਮਰਨ ਨੂੰ ਡਾਕਟਰ ਦੇ ਲੈ ਜਾਵੀਂ। ਭਿੰਦੇ ਨੂੰ ਚਾਅ ਚੜ੍ਹ ਗਿਆ, ਪਰ ਲਾਡੀ ਉਹਦੇ ਨਾਲ ਨਹੀਂ ਜਾਣਾ ਚਾਹੁੰਦੀ ਸੀ। ਉਹ ਆਪਣੇ ਸਹੁਰੇ ਨੂੰ ਕਹਿੰਦੀ ਕਿ ਡੈਡੀ ਜੀ, ਤੁਸੀਂ ਚਲੇ ਜਾਂਦੇ ਨਾਲ।
ਪਰ ਭਿੰਦਾ ਸਿਮਰਨ ਨੂੰ ਚੁੱਕ ਕੇ ਪਹਿਲਾਂ ਹੀ ਤੁਰ ਪਿਆ ਤੇ ਕਹਿੰਦਾ, ਅੰਕਲ ਤੁਸੀਂ ਰੈਸਟ ਕਰੋ, ਮੈਂ ਜਾ ਰਿਹਾ ਹਾਂ। ਭਿੰਦਾ ਰਸਤੇ ਵਿੱਚ ਕਹਿੰਦਾ, ਪਹਿਲਾਂ ਕੁਝ ਠੰਡਾ ਪੀਂਦੇ ਆ ਭਾਬੀ, ਫਿਰ ਡਾਕਟਰ ਦੇ ਚਲੇ ਜਾਵਾਂਗੇ। ਲਾਡੀ ਕਹਿੰਦੀ ਕਿ ਮੇਰੀ ਕੁੜੀ ਬੁਖਾਰ ਨਾਲ ਤਪਣ ਲੱਗੀ ਆ ਤੇ ਭਿੰਦੇ ਤੈਨੂੰ ਠੰਡੇ ਪੀਣ ਦੀ ਪਈ ਆ। ਉਹ ਕਹਿੰਦੀ ਸਿੱਧਾ ਡਾਕਟਰ ਦੇ ਚੱਲ। ਹੁਣ ਭਿੰਦਾ ਅਕਸਰ ਹੀ ਲਾਡੀ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤੇ ਕੋਈ ਚੀਜ਼ ਫੜਾਉਣ ਵੇਲੇ ਜਾਣ ਬੁੱਝ ਕੇ ਉਹਦੇ ਹੱਥਾਂ ਨੂੰ ਛੂਹਣ ਦੀ ਕੋਸ਼ਿਸ਼ ਕਰਦਾ। ਉੱਧਰ ਸੁੱਖੇ ਦਾ ਫੋਨ ਵੀ ਆਉਂਦਾ ਰਹਿੰਦਾ ਤੇ ਉਹ ਹੁਣ ਕੰਮ ਵੀ ਕਰਨ ਲੱਗ ਪਿਆ ਸੀ। ਹੁਣ ਲਾਡੀ ਦੇ ਪੇਕੇ ਘਰ ਉਸਦੇ ਰੂਪ ਵੀਰੇ ਦਾ ਵੀ ਵਿਆਹ ਹੋ ਗਿਆ ਸੀ। ਲਾਡੀ ਕਾਫੀ ਟਾਈਮ ਆਪਣੇ ਪੇਕੇ ਘਰ ਰਹਿ ਕੇ ਸਹੁਰੇ ਘਰ ਚਲੀ ਗਈ। ਸਿਮਰਨ ਨੂੰ ਹੁਣ ਸਕੂਲ ਲਗਾ ਦਿੱਤਾ ਸੀ। ਹੁਣ ਲਾਡੀ ਦੇ ਛੋਟੇ ਭਰਾ ਦਾ ਵੀ ਮੰਗਣਾ ਕਨੇਡਾ ਦੀ ਕੁੜੀ ਨਾਲ ਹੋ ਗਿਆ ਸੀ। ਵਿਆਹ ਸਾਲ ਤੱਕ ਮੁੰਡੇ ਦੇ ਕਨੇਡਾ ਪਹੁੰਚਣ ਤੇ ਹੀ ਕਰਨਾ ਸੀ। ਹੁਣ ਸੁੱਖੇ ਦਾ ਫੋਨ ਲਾਡੀ ਨੂੰ ਆਉਂਦਾ, ਪਰ ਉਸਦਾ ਗੱਲ ਕਰਨ ਦਾ ਢੰਗ ਲਾਡੀ ਨੂੰ ਬਦਲਿਆ ਲੱਗਦਾ। ਉਹ ਸੁੱਖੇ ਨੂੰ ਪੁੱਛਦੀ, ਕੋਈ ਗੱਲ ਜ਼ਰੂਰ ਹੈ, ਦੱਸੋ। ਉਹ ਕਹਿੰਦਾ, ਕੋਈ ਗੱਲ ਨਹੀਂ, ਸਭ ਠੀਕ ਹੈ, ਕੰਮ ਵੀ ਠੀਕ ਚੱਲਦਾ। ਉੱਧਰ ਭਿੰਦਾ ਦੇਖਦਾ ਹੈ ਕਿ ਲਾਡੀ ਦੇ ਸੱਸ ਸਹੁਰਾ ਕਿਤੇ ਜਾ ਰਹੇ ਹੁੰਦੇ ਹਨ। ਉਹ ਮੌਕੇ ਦਾ ਫਾਇਦਾ ਉਠਾਉਣ ਬਾਰੇ ਸੋਚਦਾ। ਭਿੰਦਾ ਉਹਨਾਂ ਦੇ ਘਰ ਜਾਂਦਾ ਤੇ ਲਾਡੀ ਕਹਿੰਦੀ, ਡੈਡੀ ਤੇ ਘਰ ਨਹੀਂ। ਉਹ ਕਹਿੰਦਾ, ਇਸ ਲਈ ਹੀ ਤੇ ਮੈਂ ਆਇਆ। ਤੇ ਕਹਿੰਦਾ, ਤੂੰ ਭਾਬੀ ਕਿੰਨੀ ਦੇਰ ਸੁੱਖੇ ਦਾ ਇੰਤਜ਼ਾਰ ਕਰਦੀ ਰਹਿਣਾ, ਉਹਨੇ ਨਹੀਂ ਆਉਣਾ ਵਾਪਸ, ਦੇਖ ਲਈਂ। ਤੇ ਨਾਲ ਹੀ ਉਹ ਅੱਗੇ ਵੱਧ ਕੇ ਲਾਡੀ ਨੂੰ ਜੱਫੀ ਪਾ ਲੈਂਦਾ ਤੇ ਲਾਡੀ ਬਹੁਤ ਜ਼ੋਰ ਨਾਲ ਆਪਣੇ ਆਪ ਨੂੰ ਉਸ ਦੀਆਂ ਬਾਹਾਂ ਵਿੱਚੋਂ ਆਜ਼ਾਦ ਕਰਵਾਉਂਦੀ ਹੈ ਤੇ ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ ਤੇ ਮਾਰਦੀ, ਕਹਿੰਦੀ, ਦਫਾ ਹੋ ਜਾ ਇੱਥੋਂ, ਸ਼ਰਮ ਕਰ, ਤੈਨੂੰ ਸੁੱਖਾ ਆਪਣੇ ਭਰਾਵਾਂ ਵਾਂਗ ਸਮਝਦਾ ਹੈ ਤੇ ਤੂੰ ਕੀ ਨਿਕਲਿਆ। ਉਹ ਚਲਾ ਜਾਂਦਾ। ਲਾਡੀ ਭਿੰਦੇ ਵਾਲੀ ਗੱਲ ਆਪਣੇ ਸੱਸ ਸਹੁਰੇ ਨੂੰ ਦੱਸਦੀ ਹੈ। ਉਹ ਕਹਿੰਦੇ ਹਨ ਕਿ ਸਾਨੂੰ ਭਿੰਦੇ ਨੂੰ ਪਹਿਚਾਨਣ ਵਿੱਚ ਗਲਤੀ ਹੋ ਗਈ। ਸੁੱਖਾ ਜਿੱਥੇ ਕੰਮ ਕਰਦਾ ਸੀ ਉੱਥੇ ਇੱਕ ਔਰਤ ਵੀ ਕੰਮ ਕਰਦੀ ਸੀ ਜਿਸ ਦਾ ਤਲਾਕ ਹੋ ਚੁੱਕਾ ਸੀ। ਉਹ ਉਮਰ ਵਿੱਚ ਸੁੱਖੇ ਤੋਂ ਬਹੁਤ ਵੱਡੀ ਸੀ ਕਿਉਂਕਿ ਉਸਦੇ 15 ਤੇ 17 ਸਾਲ ਦੇ ਦੋ ਲੜਕੇ ਸਨ। ਉਹਦਾ ਦਿਲ ਸੁੱਖੇ ਤੇ ਆ ਗਿਆ ਤੇ ਉਸ ਨੂੰ ਇਹੋ ਵੀ ਪਤਾ ਸੀ ਕਿ ਸੁੱਖਾ ਕਨੇਡਾ ਵਿੱਚ ਕੱਚਾ ਹੈ। ਉਹ ਕਿਸੇ ਵੀ ਕੀਮਤ ਤੇ ਸੁੱਖੇ ਨੂੰ ਹਾਸਲ ਕਰਨਾ ਚਾਹੁੰਦੀ ਸੀ। ਉਹਨੇ ਸੁੱਖੇ ਨੂੰ ਕਿਹਾ ਕਿ ਜੇਕਰ ਤੂੰ ਚਾਹੇ ਤੇ ਮੈਂ ਤੈਨੂੰ ਪੱਕਾ ਕਰਵਾ ਸਕਦੀ ਹਾਂ ਇੱਥੇ। ਉਹ ਕਹਿੰਦੀ, ਤੂੰ ਮੇਰੇ ਨਾਲ ਵਿਆਹ ਕਰਵਾ ਲਈਂ। ਪਰ ਸੁੱਖਾ ਆਖਦਾ, ਮੇਰਾ ਵਿਆਹ ਤੇ ਹੋ ਚੁੱਕਾ ਤੇ ਮੈਂ ਆਪਣੀ ਪਤਨੀ ਤੇ ਬੇਟੀ ਨੂੰ ਬਹੁਤ ਪਿਆਰ ਕਰਦਾ।
ਉਹ ਕਹਿੰਦੀ ਕਿ ਜਦੋਂ ਤੂੰ ਪੱਕਾ ਹੋ ਜਾਵੇਂ, ਫਿਰ ਤੂੰ ਮੈਨੂੰ ਤਲਾਕ ਦੇ ਦੇਵੀਂ ਤੇ ਆਪਣੀ ਪਤਨੀ ਤੇ ਬੇਟੀ ਨੂੰ ਸੱਦ ਲਵੀਂ। ਇਸ ਤੋਂ ਇਲਾਵਾ ਤੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਪੱਕੇ ਹੋਣ ਦਾ। ਉਹ ਸੁੱਖੇ ਨੂੰ ਕਹਿੰਦੀ, ਸੋਚ ਲਈਂ ਤੂੰ ਇਸ ਬਾਰੇ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਕਿਵੇਂ ਦੀ ਲੱਗੀ ਤੁਹਾਨੂੰ, ਲਾਈਕ ਜ਼ਰੂਰ ਕਰ ਦਿਓ ਜੀ ਕਹਾਣੀ। ਧੰਨਵਾਦ।